ਨੁਕਸਾਨ ਤੇ ਵਾਹਵਾ ਹੋ ਗਿਆ, ਸਾਰਾ ਨੁਕਸਾਨ ਹੀ ਹੋ ਗਿਆ, ਸਭ ਸਮਾਨ ਸਾਰਾ ਦੱਬਿਆ ਗਿਆ ਆ ਤੇ ਰਹਿਣ ਨੂੰ ਤੇ ਛੱਤ ਵੀ ਨਹੀਂ ਰਹੀ। ਤੇ ਬਾਕੀ ਡੰਗਰ ਵੱਛਾ ਵੀ ਮੈਂ ਲਾਂਭੇ ਕਰਕੇ ਬੰਨ੍ਹ ਬੁੰਨ ਲਏ ਕਿਸੇ ਦੇ ਘਰ ਹੀ। ਹਾਂਜੀ।
ਇਹ ਕਿਦਾਂ ਦਾ ਡਿੱਗਾ ਮਕਾਨ?
ਡਿੱਗਾ ਪਰਸੋਂ ਦਾ ਡਿੱਗ ਪਿਆ ਸਰ।
ਅੱਛਾ।
ਹਾਂਜੀ।
ਰਾਤੀ ਨਹੀਂ ਨਹੀਂ, ਆਹ ਤਾਂ ਤਾਜ਼ੀਆਂ ਡਿੱਗੀਆਂ ਨੇ।
28 ਤਰੀਕ ਦਾ ਡਿੱਗ ਪਿਆ ਉੱਧਰ। ਹਾਂ, ਇਹ ਕੱਲ ਡਿੱਗੀਆਂ ਨੇ, ਕੁਛ ਕੰਧ ਕੋਲ ਡਿੱਗ ਪਈ ਆ ਤੇ ਕੱਲ ਹੀ ਸਾਰੀਆਂ ਡਿੱਗੀਆਂ ਨੇ ਕੰਧਾਂ।
ਅੱਛਾ।
ਹਾਂਜੀ।
ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਡੰਗਰ?
ਹਾਂਜੀ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਜਦੋਂ ਡਿੱਗਾ?
ਉਦੋਂ ਅਸੀਂ ਬਾਹਰ ਹੀ ਸਾਂ, ਇੱਥੇ ਹੀ ਸਾਂ ਤੇ ਜਦੋਂ ਵੇਖਣ ਹਾਂਜੀ, ਹਾਂਜੀ।
ਖਦਸ਼ਾ ਹੀ ਡਿੱਗ ਸਕਦਾ ਵਾ। ਹਾਂਜੀ।
ਹਾਂਜੀ, ਕੋਈ ਦਾਨੀ ਸੱਜਣ ਹੋਵੇ, ਕੋਈ ਗਰੀਬ ਦੀ ਮਦਦ ਕਰੇ, ਕੋਈ ਇਹੋ ਜਿਹਾ ਹੋਵੇ ਤੇ ਕਰਦੇ ਗਰੀਬ ਦੀ ਮਦਦ ਤੇ ਠੀਕ ਹੀ ਆ, ਚੰਗੀ ਗੱਲ ਹੈ। ਮੈਂ ਵੀ ਦੋਹਰੇ ਕੋਈ ਵਸਣ ਵਾਲੀ ਗੱਲ ਹੋ ਜਾਏ ਮੇਰੀ, ਨਹੀਂ ਤੇ ਵਸਣੇ ਮੁਸ਼ਕਲ ਆ।
ਸਰਕਾਰ ਕੋਲ ਮੰਗ ਕਰਦੇ?
ਹਾਂਜੀ, ਸਰਕਾਰ ਕੋਲ ਵੀ ਇਹੋ ਮੰਗ ਆ ਵੀ ਮੇਰੀ ਮਦਦ ਕਰਨ ਕੋਈ ਸਰਕਾਰ।